ਦੰਦ ਤਾਂ ਨਵੀਂ ਹੈ।
ਨਵੀਂ ਹੈ ਜੀ ਬੱਕਰੀ, ਛੇ ਦੰਦ ਹੈ। ਛੇ।
ਦੋ ਪੱਠਾਂ ਨੇ ਜੀ?
ਬੱਕਰੇ ਆ ਜੀ ਦੋਨੇ। ਆ ਪੂਲੇ ਜਿਹੇ ਬੱਕਰੇ ਇਸੇ ਦੇ ਆ ਵੱਡੇ, ਉਹ ਪਾਠੇ ਵੀ ਹੈ।
ਹੈ।
ਕੀ ਭਾਅ ਲਾਇਆ?
ਲੈ ਜਾਓ ਜਿੰਨੇ ਦਾ ਧਾਰਾ ਯਾਰ, ਅੱਜ ਬੜਾ ਜਿਹਾ ਕਰ ਦਿੰਦੇ ਨਾ ਇਹਨਾਂ ਦਾ ਹੱਕ ਰੱਖੀ ਨਾ ਮੇਰਾ ਰੱਖੀ। ਕਿ ਉਹ ਸੂਈ ਅਸੀਂ ਸੱਦਣਾ ਹੀ ਮੇਲਾ ਇਹ ਇਹਦੇ ਪੁੱਛਾ ਮੁੰਡਾ ਹੁਣ ਇਹਨਾਂ ਦਾ।
ਅੱਛਾ।
ਧਾਰਾ ਮਾਰ ਕੇ।
13,000 ਦੇ ਦਈਏ ਜੀ। ਪੱਠ ਵੀ ਦੇਸੀ ਵਰਗੀ ਹੋਏ।
ਨੇਚਰ ਹੈ ਜੀ ਤੁਹਾਡੇ।
ਉਹ ਤਾਂ ਇੱਕ ਸੂਈ ਹੋਈ ਕਰਕੇ ਜਾਂਦੀ ਹੈ ਇਹ।
ਨਹੀਂ, ਤੁਸੀਂ ਰੱਬ ਲੱਗਦੀ ਗੱਲ ਕਰਕੇ।
ਰੱਬ ਲੱਗਦੀ ਹੈ, ਧਰਤੀ ਲੱਗਦੀ ਹੈ ਜੀ।
ਧਰਤੀ ਲੱਗਦੀ।
200 ਉੱਤੇ ਲੈ ਲੈ।
ਨਹੀਂ ਜੀ, 100 ਨਾ। ਬੱਕਰੀ ਚੰਗੀ ਹੈ ਜੀ।
13.5 ਦੀ ਦੇ ਦੋ।
ਨਹੀਂ ਜੀ।
ਚਲਾਓ ਚਲੀਏ।
18,000 ਦੀ ਲੈ।
ਨਾ ਜੀ।
17,000 ਦੀ ਲੈ।
ਨਾ ਜੀ।
ਆ ਝੋਲਾ ਲਾ ਕੇ ਦਿਖਾ ਦੇ, ਦੇਖ ਲੈ ਰਾਜੂ, ਦੇਖ ਲੈ ਇੱਧਰ ਦੀ ਹੋ।
ਕਿੱਧਰ ਕੇ ਲਾਂਦਾ ਤੇਰੇ ਨਾਲ ਦਾ।
ਬਾਬਾ।
ਆ ਦੇਖ ਲੈ।
ਬਾਹਰ ਨੇਗਾ।
ਅੱਛਾ।
ਇੱਧਰ ਦੀ ਹੋ ਜਾ, ਇੱਧਰ ਦੀ।
ਭਾਈ ਕਰੋ ਪਸੰਦ। ਕਿੱਧਰ ਗਿਆ ਲਾਣੇਦਾਰ? ਮੁੰਡੇ ਦੇ ਨਾਲ ਦਾ ਬੰਦਾ। ਤੋਰੀ ਗਾਹ ਨੂੰ ਬਈ।
ਹਲੋ ਹੀ।
ਉਹ ਨਹੀਂ।
ਉਹ ਬੈਠਾ ਬੱਚਾ।
ਅੱਛਾ, ਇਹ ਕਹਿੰਦਾ ਵੀ ਇਹ ਨਹੀਂ ਲੈਣੀ।
ਕੋਈ ਨਾ, ਕੋਈ ਗੱਲ।
ਚੱਲ ਕੋਈ ਨਾ, ਫਿਰ ਹੋਰ ਦੇਖ ਲਾਂਗੇ। ਸੂਣ ਵਾਲੀ ਚੱਲੂ।
ਉਹ ਦੋ ਲੈ ਲਿਆ।
ਸੂਣ ਵਾਲੀਆਂ ਲੈ ਲਈਆਂ ਉਰੀ ਅੱਧੂ ਪਹਿਲਾਂ। ਅੱਛਾ, ਦੰਦ ਕਿਵੇਂ ਆ ਬਾਈ?
ਲਓ ਜੀ।
ਕੈ ਰੁਪਈਆਂ ਦੀ ਹੈ ਜੀ?
ਮੁੱਲ ਤਾਂ 26,000 ਆ ਜੀ।
ਅੱਛਾ, ਬੱਚਾ ਇੱਕੋ ਹੀ ਹੈ ਇਹਦੇ ਥੱਲੇ?
ਕਾ ਵੀ ਕੋਈ। ਆ ਦੋ ਬੱਚਿਆਂ ਵਾਲੀ ਆ ਜੀ।
ਦੋ ਬੱਚਿਆਂ ਵਾਲੀ ਕਿਹੜੀ ਹੈ? ਇਹ ਲੋਟ ਆ।
ਆ ਇਹਦੇ ਦੋ ਬੱਚੇ ਨੇ।
ਅੱਛਾ, ਕਿਉਂ ਜੀ, ਇਹਦਾ ਕੀ ਮੰਗਦੇ ਹੋ?
ਇਹਦਾ 28,000 ਰੁਪਈਆ ਜੀ।
ਇਹਦਾ ਖੋਲ ਕੇ ਦਿਖਾ ਝੋਲਾ।
ਆਸ ਵੀ ਆ।
ਹੈ।
ਬਈ ਆਸ ਹੋ ਰਹੀ ਆ, ਕਰਾਈ ਨਹੀਂ।
ਕਰਾਈ।
ਉਹ ਬੰਦਾ ਝੂਠ ਨਹੀਂ। ਇਹ ਲੋਟ ਹੈ ਪੱਠ, ਥਣ ਥਣ ਵੀ ਸਿਆਰ ਉਹਦੇ ਥਣ
ਆਹ ਤੇ
ਤੇ ਰੱਖ ਵੀ ਲੈ। ਉਹ ਬਾਈ ਤਾਰਾਂ ਮਾਰੀ ਦੀਆਂ ਮੜੀ ਆ, ਬੱਚਾ ਮੋੜ ਦੇ ਪਰਾਂ ਉੱਪਰ ਤਾਰਾਂ ਮਾਰੀ ਦੂਏ ਚੋਂ ਵੀ। ਦੰਦ ਦਿਖਾਈ ਮੈਜਰਾ।
ਕੱਪੜੇ ਨਹੀਂ ਆਉਂਦੇ।
ਉਹ ਇਹਨਾਂ ਨੂੰ ਕੀ ਪਤਾ ਥਣ ਦੱਬਣ ਦਾ, ਕਿਹੜਾ ਰੋਜ਼ ਬਾਲਟੀਆਂ ਲੈ ਕੇ ਦੁੱਧ ਚੋਂਦੇ ਨੇ ਇਹ।
ਨਹੀਂ, ਜੇ ਹੁਣ ਬਾੜੇ 'ਚ ਰੱਖਿਆ ਕੁਛ ਤਾਂ ਇਹਨੂੰ ਆਉਣਾ ਚਾਹੀਦਾ।
ਚੋਣ ਦੇ ਵੀ ਕਈ ਸਟਾਈਲ ਹੁੰਦੇ ਨੇ। ਮਿੰਟਾਂ ਦੇ ਨਾਲ ਸਕਿੰਟਾਂ 'ਚ ਬੱਕਰੀ ਚੋਈ ਜਾਂਦੀ ਹੈ ਜੇ ਕੋਈ ਚੋਵੇ।
ਲਓ ਜੀ, ਲਓ ਜੀ,
ਪੂਰੀ ਵਧੀਆ, ਅੱਠ ਦੰਦ ਫਰੈਸ਼ ਹੈ।
ਦੋ ਤੇ 2-5 ਮਿੰਟ ਤਾਂ ਬਹੁਤ ਦੂਰ ਦੀ ਗੱਲ ਹੈ, ਤਾਂ 2 ਮਿੰਟਾਂ 'ਚ ਬਾਲਟ ਖਾਲੀ ਹੋ ਜਾਂਦੀ ਆ ਬੱਕਰੀ।
ਹਾਂ,
ਇਹ ਕੀ ਮੱਝ ਗਏ ਆ
ਲੈ ਵੀ ਮੈਨੂੰ ਵਿੱਚ ਵੜਨ ਦੇ ਆ, ਬੱਕਰੀ ਲਵਾਂਗੇ ਆਪਾਂ ਭਰਾ। ਸਾਈ ਦੇ ਮੈਨੂੰ। ਲੈ ਬਈ ਛੋਟੇ ਭਾਈ ਇੱਧਰ ਆ, ਸਾਈ ਦਿਓ ਜੀ 500 ਦਾ ਨੋਟ। ਮੈਜਰਾ ਉਰਾਂ ਫੜ ਲਿਆ ਬੱਕਰੀ ਦਾ ਕੰਨ। ਬਣਦੀ ਤੀ ਬਣਵਾਈ ਨਹੀਂ ਹੈ।
ਨਾ ਬਣਦੀ ਆ ਰਾਜੂ, ਬਣਵਾਈ ਨਹੀਂ ਯਾਰ।
ਕਿਉਂ ਜੀ ਪਸੰਦ ਹੈ? ਹੈ ਮੈਜਰਾ ਸਹੀ ਜਿਹੀ ਦੱਸ ਦੇ ਬਾਈ।
ਮੈਂ ਸਹੀ ਕਰਿਆ ਰਾਜੂ ਮੁੱਲ, ਬਾਹਲਾ ਬਾਹਲਾ ਨਹੀਂ ਆਪਾਂ ਨੇ ਲੰਬ ਚੜਾਓ ਰੱਖਿਆ ਅੱਜ।
ਹੈ ਹਾਂ,
ਆਪਾਂ ਤਾਂ ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕਰਨਾ।
ਕੀ ਮੰਗਿਆ ਤੈਂ ਹੁਣ ਦੱਸ?
28,000 ਰੁਪਈਆ ਜੀ। ਮਗਰ ਬੱਚੇ ਦੇਖ ਲੈ
ਬੱਚੇ ਦਾ ਦੇਖ ਲੈ, ਬੱਚੇ ਤਾਂ ਨਹੀਂ ਮਾੜੇ ਦੋਏ।
ਫੇਰ।
ਦੋਨੇ ਮੇਲ ਨੇ ਬੱਚੇ।
ਹੈ ਜੀ, ਇੱਕ ਪੱਠਾ ਜੀ, ਇੱਕ ਬੱਕਰਾ।
ਆ ਬੱਕਰਾ ਹੈ ਜੀ, ਉਹ ਪੱਠਾ ਹੈ।
ਉਹ ਪੱਠਾ।
ਤੁਸੀਂ ਦੱਸੋ ਕਿਵੇਂ ਕਰੀਏ?
ਹਾਂ
ਦੇਖੋ ਜੀ, ਲਾਓ ਲਾਓ।
ਲਾਵਾਂ ਮੁੱਲ? ਤੂੰ ਦੱਸੇਗਾ ਮੇਰੇ ਕੰਨ 'ਚ,
ਕਰ ਲਓ ਉੱਧਰ,
ਤੂੰ ਪਰਾਂ ਨੂੰ ਹੈ
ਕੋਈ ਗੱਲ ਨਹੀਂ ਜੀ, ਚਾਹੇ 15,000 ਕਹਿਣ, ਆਪਾਂ ਨੂੰ ਕੀ ਕੋਈ ਗੁੱਸਾ। ਚਲੋ
ਹੈ ਜੀ।
ਦੇਖੋ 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 ਦੇਖੋ,
ਫਿਰ ਐ ਤਾਂ ਨਹੀਂ ਮਿਲਦੀ ਜੀ ਬੱਕਰੀ, ਬੱਚੇ ਵੀ ਬਰੋਬਰ ਦੇ ਨੇ ਦੋ।
ਉਹ ਬਈ ਸਾਨੂੰ ਵੀ ਨਹੀਂ ਮਿਲਦੀਆਂ ਹੈਂ,
ਤੁਸੀਂ ਤਾਂ ਲਾਓ ਤੇ ਦੱਸਦੇ ਅਸੀਂ।
ਮੇਰੀ ਗੱਲ ਤੇ ਖੜੋਗੇ?
ਸਾਨੂੰ ਵੀ ਨਹੀਂ ਮਿਲਦੀਆਂ।
ਹੈ
ਜ਼ਿਆਦਾ ਨਾ ਨਾ ਉਹ ਕਰਿਓ, ਫਿਰ ਤਾਂ ਖੜਾਂਗੇ।
ਨਹੀਂ, ਜ਼ਿਆਦਾ ਨਹੀਂ, ਰੱਬ ਲੱਗਦੀ ਗੱਲ ਕਰਾਂਗੇ ਆਪਾਂ, ਗਲਤ ਗੱਲ ਮੈਂ ਕਰਦਾ ਹੀ ਨਹੀਂ। ਹਾਂ ਫਿਰ ਰਹਿਣ ਦੇ, ਆਪਾਂ ਕਾਨੂੰਨ ਵਾਲੇ ਦਾ ਪਰਦਾ ਚੱਕੀਏ ਨਾ। ਠੀਕ ਹੈ ਗੱਲ ਨਾ ਅਗਲੇ। ਅੱਛਾ ਜੀ, ਆ ਖੜਦਾ ਬਾਬੇ। ਹਾਂ ਜੀ, ਆਪਾਂ ਨੇ
ਇੱਕ ਆ ਬੈਠਾ ਜੀ, ਇੱਕ ਆ ਰਿਹਾ।
ਆਪ।
ਬਾਬਾ ਕਹਿੰਦਾ ਬਾਈ ਗੱਲ ਸੁਣ ਲਾਂਦਾਰ ਕਹਿੰਦਾ ਤੂੰ ਐ ਬਾਬਾ ਤਾਂ ਸੱਚ, ਤੂੰ ਐ ਪੁੱਛਾ ਦਿੰਦਾ ਯਾਰ, ਹੋਰ ਭੁੱਲ ਜਾਂਦੇ ਨਾ।
ਹਾਂਜੀ।
ਵੀ ਕਹਿੰਦਾ ਆਪਾਂ ਬੱਗ ਵਾਲਾ ਮਾਲ ਨਹੀਂ ਲੈਣਾ। ਮੈਂ ਕਿਹਾ ਨਾ ਤਾਂ ਉਹ ਬੱਗ ਰੱਖੇ, ਉਹ ਤਾਂ ਬਾੜ ਕੇ ਫਾਰਮ 'ਚ ਪੁੱਛਾ ਦੇਈ ਜਾਂਦਾ ਸਾਰਾ ਦਿਨ।
ਹਾਂ, ਆਪਾਂ ਨਹੀਂ ਬੱਗ ਬੁੱਗ ਵਾਲਾ ਮਾਲ ਨਾ ਰੱਖਿਆ।
ਬਾਬੇ ਦੀ ਕਰਦਾ ਸੇਵਾ,
ਹਾਂ,
ਤੇ ਇਹ ਮੁੱਲ ਲਿਆਉਂਦਾ ਫਾਰਮਾਂ 'ਚੋਂ, ਜਿਹੜੇ ਫਾਰਮ ਉੱਜੜਦੇ ਨੇ, ਜਿਨ੍ਹਾਂ ਤੋਂ ਨਹੀਂ ਸਮਝਿਆ ਲੱਗਦਾ ਮੇਰਾ ਫਾਰਮ ਬਕਿਆਊ ਹੈ ਮਾਲ। ਇਹ ਫਾਰਮ ਦਾ ਬੱਕਰਾ ਦੇਖ ਲਓ, ਟਰੜ ਫਿਰਦਾ ਚੜਦਾ ਪੱਠਾਂ ਤੇ। ਲਓ ਨਾ ਲਓ ਮਰਜ਼ੀ ਤੁਹਾਡੀ, ਇਹ ਮਾਲ ਬੱਗਦਾ ਨਹੀਂ ਹੈਗਾ।
ਕੀ ਰੇਟ ਕਰਦੇ ਹੋ?
ਘਰੇ ਖੜਾ ਮਾਲ ਆ ਜੀ।
ਚਾਰ ਨਾਲੀਆਂ ਦਾ ਸਾਡੇ ਲਵੇ ਨੇ ਹੁਣ ਮੁੰਡੇ ਸਾਡੇ, ਮੈਨੂੰ ਐ ਪਤਾ ਵੀ ਫਲਾਣੀ ਨਹਿਰ ਤੇ ਅਰਜਨ ਵੜਦੇ ਨੇ, ਉਹ ਨੇ ਵਗਦੀਆਂ ਤਾਂ।
ਹੈਲੋ,
ਕੀ ਮੰਗਦੇ ਹੋ?
ਪਹਿਲਾਂ ਤੁਸੀਂ ਪਸੰਦ ਕਰੋ ਕਿਹੜੀ ਲੈਣੀ ਆ ਕਿਹੜੀ ਨਹੀਂ।
ਕਹਿੰਦੇ ਆ, ਕਿੰਨੇ ਦੋ ਨੇ ਉਹਦੇ?
ਸਤਿ ਸ੍ਰੀ ਅਕਾਲ ਵੀਰੇ, ਮੈਂ ਠਹਿਰ ਕੇ ਕਰਦਾ।
ਉਹ ਦੇਖੋ ਜੀ।
ਸ਼ੇਰੀ ਸ਼ੇਰੀ ਲਿਆ ਬਾਬੇ ਰੋਡੀ, ਬਚੇ ਦਿਖਾ ਨਾਲੇ ਉਹਦੇ ਪੱਠ ਲਿਆ।
ਹਾਂ ਸ਼ੇਰੀ।
ਲਓ ਜੀ।
ਐ ਨੂੰ ਕਰ, ਇਹ ਮੈਨੂੰ ਕੁਛ ਪੱਠ ਲੋਟ ਲੱਗੀ। ਦੰਦ ਦੇਖੀ ਇਹਦੇ ਦੰਦ, ਇਹ ਵੀ ਕੀਲੇ ਵਾਲੀ ਓ ਹੈ।
ਹਾਂ ਜੀ ਹਾਂ, ਕਿੱਲੇ ਵਾਲੀ ਚਾਰ ਦਾ
ਚਾਰ ਦੰਦ ਮੇਮਨੀ ਵਾਲਾ ਨਵੇਂ ਜਮੇ ਕੋਕਾ ਪੀਸ ਹੈ। ਹੁਣ ਮਰਜ਼ੀ ਤੁਹਾਡੀ ਹੈ ਭਾਈ ਲੈਣੀ ਲਵਾਉਣੀ।
ਫੜੀ ਬਣਾ ਕੰਨ ਫੜੀ, ਦੋ ਫੜੀ ਕੰਨ ਫੜੀ, ਉਹ ਦੋਨੇ ਹੀ ਇਹਦੇ ਨੇ।
ਬਚੇ ਕਹੇ ਨੇ ਬਈ ਦੇ ਆ ਬੱਚਾ ਹੋਰੇ ਚੁੰਗ ਗਿਆ। ਅੱਛਾ ਇਸੇ ਦੇ ਨੇ।
ਛੱਡੀ ਆ 16 ਛੱਡ ਦੇ।
ਅੱਛਾ
ਹਾਂ ਦੱਸਦੇ ਆ।
ਭਾਵੇਂ ਇਹਨੂੰ ਝੋਲਾ ਪਾ ਦੇਣ ਦੇ।
ਉਹ ਖੜ ਜਾ ਯਾਰ। ਲਓ ਜੀ ਛੱਡ।
ਬਾਬਾ ਭਜਾਉਣ ਵਾਲਾ ਮੁੱਲ ਨਾ ਕਰੀ ਕਿ ਮੈਂ ਵਿੱਚੇ ਆਵਾਂ।
ਮੈਂ ਵਿੱਚ ਆ ਜਾਓ।
ਰਸਤਾ ਉਹ ਮੈਂ ਆਉਣਾ ਫਿਰ ਲੰਘ ਕੇ।
ਹੋਰ ਆ
ਉਹ ਨਹੀਂ ਤੂੰ ਇਸੇ ਦਾ ਕਰ ਯਾਰ,
ਨਾ ਜੀ, ਜੋੜੀ ਚੱਲਦੀ ਆ, ਜੋੜੀ ਦਾ ਕਰ ਲਾ, ਲੈ ਫੜ ਦੋਨੇ ਘਰ ਦੋਨੇ ਫੜ, ਪਰ ਜੋੜੀ ਦਾ ਇਕੱਠਾ ਹੋ ਜੂ।
ਇੱਕ ਤਾਂ ਅਜੇ ਲਈ ਨਹੀਂ ਤੂੰ ਦੋ ਦਿਨ ਨੇ। ਕਿਉਂ ਜੀ ਜੋੜੀ ਲੈਣੀ ਹੈ? ਉਹ ਇੱਕ ਜੇ ਜੋਗੀ ਗੁੰਜਾਇਸ਼ ਹੈ ਬਾਬੇ, ਲੈ ਛੱਡ ਦੇ।
ਫੜ ਫਿਰ ਕੰਨ, ਕੰਨ ਫੜ ਫਿਰ ਇਹਦਾ ਮਾੜਾ। ਲਿਆਓ ਜੀ, ਕੀ ਦਿੰਦੇ ਹੋ ਦੱਸੋ।
ਕੈ ਪੈਸਿਆਂ ਦੀ ਆ ਦੱਸ ਬਸ ਤੂੰ।
28,000 ਰੁਪਏ ਮੁੱਲ ਕਰਦੇ ਆ ਜੀ।
ਮਾਸੜ ਕਾਹਨੂੰ ਬਣਾਉਣਾ ਔਖਾ ਹੋਵੇਗਾ ਫਿਰ, ਟੰਬੇ ਲੈ ਕੇ ਗੈਲ ਨਾ ਪੈ ਜਿਓ ਮੇਰੇ ਕੱਲ ਨੂੰ। ਹਾਂ ਵੀ ਸਿੱਧੀਆਂ ਗੱਲਾਂ ਨੇ, ਮਾਸੜ ਕਾਹਨੂੰ ਬਣਾਉਣਾ ਪਤੰਦਰਾ, ਤੂੰ ਮੈਨੂੰ ਨਹੀਂ ਜਾਣਦਾ ਮੈਂ ਤੈਨੂੰ ਨਹੀਂ ਜਾਣਦਾ। ਨਵੀਂ ਨਾ ਰਿਸ਼ਤੇਦਾਰੀ ਕੱਢ, ਮੇਰਾ ਕਸੂਰ ਨਹੀਂ ਹੈਗਾ ਨਾ। ਮੈਂ ਆਪਦੇ ਆਪੇ ਬਣਾਈਆਂ ਨੇ ਫੁੱਫੜ ਨਾ ਇਹ ਮੁੰਡੇ ਦਾ ਕੁੱਕੜ।
ਫੜ ਕਹਿ ਦੋ
ਹੁਣ ਤਾਇਆ ਤਾਂ ਮੈਂ ਇਹਨਾਂ ਦਾ ਲੱਗਦਾ।
ਹੁਣ ਮਾਸੜ ਵੀ ਬਣ ਜਾ ਕਿਸੇ ਦਾ।
ਕਾਨੂੰ ਬਣ ਜਾ, ਡੰਡੇ ਪਵਾ ਦੇ ਮੇਰੇ, ਕੱਟ ਲੈਣ ਦੇ ਟਾਈਮ 4 ਦਿਨ ਮੰਡੀਆਂ 'ਚ। ਹਾਂ ਪਸੰਦ ਹੈ
ਕਹਿੰਦਾ ਜੀ ਦੱਸੋ ਜੀ, ਤੁਹਾਨੂੰ ਦੱਸਿਆ ਸੀਗਾ, ਬਸ ਦੇਖ ਲਓ।
ਬਾਈ, ਖੁੱਲ ਕੇ ਦੱਸ। ਐ ਬੱਕਰੀ ਨਾ ਇਹ ਕੋਈ ਦੇਵੇ ਆਪਾਂ ਨੂੰ, ਨਾ ਆਪਾਂ ਲੈ ਸਕਦੇ। ਇਹ ਤਾਂ ਜੈ ਮਾੜਾ ਜਾ ਉੱਧਰ ਜੈ ਮਾੜਾ ਜਾ ਉੱਧਰ, ਓਲਾ ਥੋੜਾ ਹੀ ਹੁੰਦਾ।
ਕੁੜੀ ਉਹਨਾਂ ਕਹਿੰਦਾ। ਚਲੋ ਦੱਸੋ।
ਫਿਰ ਮੇਰੇ ਕੰਨ 'ਚ ਦੱਸ ਦੇ ਤੂੰ, ਮੈਂ ਕੱਚਾ ਹੀ ਕੁਛ ਕਹਿ ਦਾਂ ਆਪਦੇ ਆਪ, ਤੁਸੀਂ ਕਹਿ ਦੋ ਵੇਚਣ ਵਾਲਾ ਮਾਲ, ਉਹਦੇ ਨਾਲ ਆਪਾਂ ਕਿਉਂ ਪੱਕਾ ਹੀ ਕਰੀਏ।
ਦੱਸ ਦਿਓ। ਉਹ ਲੱਖ ਦਾ ਫਰਕ ਪੈਂਦਾ।
ਨਹੀਂ ਜੀ, ਲੱਗ ਕੇ ਕਿਸੇ 'ਚ ਵੀ ਨਹੀਂ ਮਾਲਤਾ, ਕੋਈ ਗੱਲ ਨਹੀਂ।
ਅਸੀਂ ਲੁਧਿਆਣੇ ਦੇ ਆ।
ਮੈਂ ਕੱਚਾ ਕੰਮ ਨਹੀਂ, ਮੈਨੂੰ ਕਹਿੰਦੇ ਨੂੰ ਸੰਗ ਲੱਗਦੀ ਆ, ਤੁਸੀਂ ਕਹਿ ਦਿਓ ਘੇਰਾ।
ਨਹੀਂ ਚਲੋ ਫਿਰ।
ਹੈ? ਫਿਰ ਤਾਂ ਐ ਬੱਕਰੀ ਆਪਾਂ ਨੂੰ ਹੱਥਾਂ ਤੇ ਨਹੀਂ ਮਿਲਣੀ, 15 ਵਾਲੀ ਤਾਂ ਮਿਲਣੀ ਨਹੀਂ। ਸਿਉਣਾ ਤਾਂ ਸਿਉਨੇ ਦੇ ਭਾਅ ਮਿਲੂਗਾ। ਕਿਉਂ ਜੀ?
ਨਾ ਠੀਕ ਹੈ ਜੀ।
ਪਿੱਤਲ ਪਿੱਤਲ ਦੇ ਭਾਅ ਮਿਲੂ, ਚਾਂਦੀ ਚਾਂਦੀ ਦੇ ਭਾਅ ਮਿਲੂ।
ਕੋਈ ਨਹੀਂ, ਉਹ ਖੁਦ ਹੀ ਲਓ।
ਹੈ? ਮੈਂ ਕੁਛ ਕਹਿ ਦਿਆਂ ਨਾ ਕਹਾਂ, ਫਿਰ ਤਾਂ ਲੋੜ ਹੀ ਨਹੀਂ ਪਕਾਈ ਕਰਨ ਦੀ।
ਆਪਣੇ ਮੁਲਕ ਦੇ।
ਨਾ ਫਿਰ ਕੀ ਲੋੜ ਹੈ ਆਪਾਂ ਨੂੰ? ਕੋਈ ਗੱਲ ਨਹੀਂ, ਜਿੱਥੋਂ ਤੁਹਾਨੂੰ ਜੀ ਕਰੇ।